ਵਾਹਿਗੁਰੂ ਜੀ, ਜਦੋਂ ਮੌਤ ਕਿਸੇ ਦੇ ਸਾਹਮਣੇ ਆਉਂਦੀ ਹੈ ਨਾ, ਹਰ ਕੋਈ ਜਾਨ ਬਚਾ ਕੇ ਭੱਜਦਾ। ਦੇਖੋ, ਇਹ ਜਾਨਵਰ ਨੂੰ ਸੱਪ ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹ ਜਮਾਂ ਵਿਚਾਰਾ ਅੱਗੇ ਅੱਗੇ ਬਸ ਇਹਦੇ ਮੂੰਹ ਚੋਂ ਕਈ ਵਾਰ ਨਿਕਲ ਜਾਂਦਾ ਹੈ, ਪਰ ਅੰਤ ਸਮੇਂ ਦੇਖੋ ਇਸ ਵਿਚਾਰੇ ਦਾ ਕੀ ਹੁੰਦਾ ਹੈ। ਦੇਖੋ, ਉਨੀ ਸਪੀਡ ਨਾਲ ਇਹ ਬਿਲਕੁਲ ਕੋਲ ਦੀ ਲੰਘ ਗਿਆ ਤਾਂਗੇ ਵਾਲਾ। ਇੱਕ ਵਾਰੀ ਉਹ ਪਿੱਛੇ ਅਟਕ ਗਿਆ ਸੱਪ ਅਤੇ ਇਹ ਅੱਗੇ ਭੱਜ ਲਿਆ, ਪਰ ਫੇਰ ਫਿਰ ਉਹ ਇੱਕ ਵਾਰੀ ਇਹਦੇ ਜਮਾਂ ਨਾਲ ਰਲ ਜੂਗਾ। ਦੇਖੋ ਜੀ, ਕਿਸ ਤਰ੍ਹਾਂ ਵਿਚਾਰਾ ਇਹ ਮੌਤ ਤੋਂ ਬਚਦਾ ਬਚਦਾ ਕਿੱਥੋਂ ਕੁ ਤੱਕ ਜਾਂਦਾ ਹੈ, ਦੇਖਦੇ ਹਾਂ। ਦੇਖੋ ਜੀ, ਇੱਕ ਵਾਰੀ ਫੇਰ ਸੱਪ ਬਿਲਕੁਲ ਇਹਦੇ ਜਮਾਂ ਨੇੜੇ ਆ ਗਿਆ। ਦੇਖੋ ਕੁਦਰਤ ਦੇ ਰੰਗ, ਹਰ ਵੱਡੀ ਚੀਜ਼ ਛੋਟੀ ਨੂੰ ਖਾਂਦੀ ਆ, ਛੋਟੀ ਚੀਜ਼ ਵੱਡੇ ਦੀ ਖੁਰਾਕ ਹੈ। ਦੇਖੋ ਨਰਾਲਾ ਵਿਚਾਰਾ ਕਿੱਥੋਂ ਤੱਕ ਭੱਜਦਾ ਹੈ। ਦੇਖੋ ਵਿਚਾਰੇ ਨੇ ਮੌਤ ਨੂੰ ਕਿੰਨਾ ਨੇੜੇ ਤੋਂ ਦੇਖਿਆ ਇਹਨੇ। ਦੇਖੋ ਜੀ, ਦੋਹਾਂ ਦੇ ਵਿੱਚ ਪੂਰੀ ਜ਼ੋਰ ਦੀ ਰੇਸ ਲੱਗੀ ਹੋਈ ਹੈ। ਉਹਨੂੰ ਭੋਜਨ ਖਾਣ ਦੀ ਹੈ ਅਤੇ ਇਹਨੂੰ ਜਾਨ ਬਚਾਉਣ ਦੀ। ਦੇਖੋ ਜੀ, ਕਿੱਥੋਂ ਤੱਕ ਜਾਂਦਾ ਇਹ ਵਿਚਾਰਾ। ਦੋਹਾਂ ਦੀ ਸਪੀਡ ਦਾ ਕੋਈ ਬਹੁਤਾ ਅੰਤਰ ਨਹੀਂ, ਜਿੰਨਾ ਕੁ ਫਾਸਲਾ ਪੈ ਜਾਂਦਾ ਉਨਾ ਕੁ ਸੱਪ ਫੇਰ ਨੇੜੇ ਆ ਜਾਂਦਾ। ਇਸੇ ਤਰ੍ਹਾਂ ਵਿਚਾਰਾ ਇਹ ਬਹੁਤ ਦੇਰ ਸੰਘਰਸ਼ ਕਰਦਾ ਰਹਿੰਦਾ। ਦੇਖੋ ਜੀ, ਇਹ ਉੱਡਣ ਵਾਲੇ ਪੰਛੀਆਂ ਨੇ ਇਹਨਾਂ ਨੂੰ ਹੋਰ ਭੜਕਾਤਾ। ਦੇਖੋ ਜੀ, ਕਿੱਥੋਂ ਤੱਕ ਜਾਂਦਾ ਹੈ ਵਿਚਾਰਾ, ਬਿਲਕੁਲ ਮੂੰਹ ਚੋਂ ਨਿਕਲ ਜਾਂਦਾ ਕਈ ਵਾਰ ਇਹਦੇ।
ਇਹਨੂੰ ਕਹਿੰਦੇ ਆ ਜ਼ਿੰਦਗੀ ਤੇ ਮੌਤ ਦੀ ਲੜਾਈ। ਇਹੋ ਹੀ ਕੁਛ ਇਨਸਾਨਾਂ ਦੇ ਵਿੱਚ ਵੀ ਹੁੰਦਾ ਹੈ, ਇਹੋ ਕੁਛ ਹਰ ਪੰਛੀਆਂ ਜਾਨਵਰਾਂ ਦੇ ਵਿੱਚ ਵੀ ਹੁੰਦਾ ਹੈ। ਦੇਖੋ ਜੀ, ਕਿੰਨਾ ਲੰਬਾ ਸਫ਼ਰ ਤੈਅ ਕਰ ਲਿਆ ਇਹਨੇ ਬਚਦੇ ਬਚਦੇ। ਇੱਥੇ ਇੱਕ ਵਾਰੀ ਫੇਰ ਸੱਪ ਰਸਤਾ ਭਟਕ ਗਿਆ ਸੀ, ਪਰ ਫਿਰ ਵੀ ਉਹਨੂੰ ਪਤਾ ਲੱਗ ਜਾਂਦਾ। ਇਹ ਵਿਚਾਰਾ ਹੋ ਸਕਦਾ ਜਾਨ ਬਚਾਉਣ 'ਚ ਸਫਲ ਹੋ ਜੇ, ਹੋ ਸਕਦਾ ਸੱਪ ਦੀ ਖੁਰਾਕ ਬਣ ਜੇ। ਇਹ ਤਾਂ ਬਾਈ ਜੀ ਆਉਣ ਵਾਲਾ ਸਮਾਂ ਹੀ ਦੱਸੂਗਾ। ਤੁਸੀਂ ਦੇਖੋ ਵੀ ਸੰਘਰਸ਼ ਕਿੰਨਾ ਜ਼ਬਰਦਸਤ ਹੈ।